ਤੇ ਦੇਰ ਰਾਤ ਇੱਕ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਨਵੇਂ ਵਿਆਹੇ ਇੱਕ ਨੌਜਵਾਨ ਸਣੇ ਦੋ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਜਾਣਕਾਰੀ ਮੁਤਾਬਕ ਕੁਝ ਦਿਨ ਪਹਿਲਾਂ ਹੀ ਮ੍ਰਿਤਕ ਨੌਜਵਾਨ ਦਾ ਵਿਆਹ ਹੋਇਆ ਸੀ, ਪਰ ਅਚਾਨਕ ਦੇਰ ਰਾਤ ਉਹਨਾਂ ਦੀ ਗੱਡੀ ਨਹਿਰ ਵਿੱਚ ਡਿੱਗ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਡੀ ਸੜਕ ਦੇ ਕੰਢੇ ਜਾਂਦੀ ਛੋਟੀ ਨਹਿਰ ਵਿੱਚ ਡਿੱਗ ਗਈ ਹੈ, ਜਿਸ ਕਾਰਨ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਹਾਲਾਂਕਿ ਗੱਡੀ ਵਿੱਚ ਸਵਾਰ ਬਾਕੀ ਦੇ ਚਾਰ ਨੌਜਵਾਨ ਬਚਣ ਵਿੱਚ ਕਾਮਯਾਬ ਹੋਏ ਨੇ।
ਉਹ ਆ ਗਿਆ ਹਾਈਡਰਾ ਗੱਡੀ।
ਭਾਈ, ਇਹ ਮੁੰਡਾ ਨਾ ਜਿਹੜਾ, ਇਹਦੀ ਰਿਪੋਰਟ ਲਿਓ। ਇਹ ਮੌਕੇ ਤੇ ਇੱਥੇ ਬਾਅਦ ਚ ਆਇਆ, ਜਿਹਨੇ ਬਾਹਰ ਕੱਢਿਆ ਤੇ ਮੈਨੂੰ ਸਾਰਾ ਪਤਾ ਕੀ ਹੋਇਆ।
ਤੇ ਹਾਦਸਾ ਪਠਾਨਕੋਟ ਦੇ ਕਾਠਵਾਲਾ ਪੁਲ ਤੇ ਵਾਪਰਿਆ ਹੈ, ਜਿੱਥੇ ਕਿ ਇੱਕ ਕਾਰ ਗੱਡੀ ਨੂੰ ਓਵਰਟੇਕ ਕਰਦਿਆਂ ਹੋਇਆਂ ਨਹਿਰ 'ਚ ਜਾ ਡਿੱਗੀ। ਕਿਹਾ ਜਾ ਰਿਹਾ ਹੈ ਕਿ ਨੌਜਵਾਨ ਗੱਡੀ ਤੇ ਆਪਣਾ ਸੰਤੁਲਨ ਖੋ ਬੈਠਿਆ, ਜਿਸ ਕਾਰਨ ਉਹਨਾਂ ਦੀ ਗੱਡੀ ਨਹਿਰ ਵੱਲ ਪਲਟ ਗਈ ਅਤੇ ਗੱਡੀ ਨਹਿਰ ਵਿੱਚ ਹੀ ਉਲਟੀ ਹੋ ਗਈ। ਹਾਲਾਂਕਿ ਜਿਵੇਂ ਕਿਵੇਂ ਚਾਰ ਨੌਜਵਾਨ ਇਸ ਗੱਡੀ ਵਿੱਚੋਂ ਨਿਕਲ ਕੇ ਬਾਹਰ ਆ ਗਏ, ਪਰ ਦੋ ਨੌਜਵਾਨ ਅੰਦਰ ਹੀ ਫਸ ਗਏ। ਬੇਸੁੱਧ ਹੋਏ ਨੌਜਵਾਨਾਂ ਨੇ ਜਿਵੇਂ ਕਿਵੇਂ ਆਪਣੇ ਘਰੇ ਫੋਨ ਕੀਤਾ ਅਤੇ ਰਿਸ਼ਤੇਦਾਰਾਂ ਨੂੰ ਇਸ ਦੀ ਸੂਚਨਾ ਦਿੱਤੀ, ਜਿਨ੍ਹਾਂ ਵੱਲੋਂ ਆ ਕੇ ਮ੍ਰਿਤਕ ਨੌਜਵਾਨਾਂ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ।
ਭਾਈ, ਕੀ ਨਾਂ ਤੁਹਾਡਾ ਤੇ ਕੀ ਹਾਦਸਾ ਤੇ ਕਦੋਂ ਹੋਇਆ?
ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੁੰਡਾ ਰਜਤ ਪੂਰਾ ਹੋਇਆ, ਐਕਸਪਾਇਰ ਹੋਇਆ, ਮੇਰਾ ਬ੍ਰਦਰ ਸੀ, ਕਜ਼ਨ ਬ੍ਰਦਰ ਸੀ, ਭਰਾ ਬਣਿਆ ਮੇਰਾ। ਤੇ ਮੈਨੂੰ ਕੋਈ ਕੋਲ ਆਈ ਤੇ 2 ਵੱਜ ਕੇ ਕੋਈ 12 ਕੁ ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਹੈ, ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ ਤਿੰਨ ਚਾਰ ਜਣੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ। ਤੇ ਮੈਂ ਸੋਚਿਆ ਮਜ਼ਾਕ ਕਰ ਰਹੇ ਆ ਤੇ ਮੈਂ ਕਿਹਾ ਬਾਊ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ, ਚੰਗਾ ਨਹੀਂ ਲੱਗਦਾ। ਕਹਿੰਦੇ ਨਹੀਂ, ਸੱਚੀ ਹੋ ਗਿਆ। ਤਾਂ ਮੈਂ ਆਪਣੇ ਭਰਾ ਨੂੰ ਠਾਲਿਆ, ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ। ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਏਗੀ ਨੇ। ਕਹਿੰਦੇ ਚਲੋ ਚੱਲ ਪੈਂਦੇ ਹਾਂ। ਜਿਹੜੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਇਹਦੇ ਘਰਦਿਆਂ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ। ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ? ਕਹਿੰਦੇ ਉਹ ਦੂਸਰੀ ਕੋਠੀ ਸੁੱਤੇ ਆ ਸ਼ਹਿਰ ਵਾਲੀ, ਹੈਨਾ। ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਸੀ। ਆਪਾਂ ਕਿਹਾ ਹਾਂ ਵੀ ਕਿੱਥੇ ਗੱਡੀ? ਕਹਿੰਦੇ ਸਾਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ, ਆਪਾਂ ਇੱਧਰੋਂ ਨਿਕਲੇ ਆ। ਫਿਰ ਆ ਕੇ ਆਪਾਂ ਟਾਰਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ। ਫਿਰ ਜਾ ਕੇ ਆਪਾਂ ਦੋਨੇ ਭਰਾ, ਮੇਰਾ ਵੱਡਾ ਬ੍ਰਦਰ ਸੂਰਜ, ਮੈਂ ਤੇ ਸੂਰਜ ਗਏ ਆ, ਕੋਈ 2:15 ਵਜੇ ਦੇ, 2:30 ਵਜੇ ਦੇ ਕਰੀਬ ਗਏ ਆ ਆਪਾਂ ਥੱਲੇ। ਜਾ ਕੇ ਆਪਾਂ ਨਾਲ ਹੋਰ ਜਿਹੜੇ ਮੁੰਡੇ ਸੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ, ਉਹਦੀ ਬਾਰੀ ਬੂਰੀ ਖਿੱਚੀ ਆ। ਚਾਰ ਮੁੰਡੇ ਪਹਿਲਾਂ ਹੀ ਆਲਰੇਡੀ ਨਿਕਲ ਚੁੱਕੇ ਸੀ, ਹਨਾ, ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ, ਉਹਨਾਂ ਨੂੰ ਆਪਾਂ ਕਾਫੀ, ਸਾਨੂੰ ਕੋਈ 20-25 ਮਿੰਟ ਲੱਗ ਗਏ ਪਾਣੀ ਦੇ ਵਿੱਚ, ਪਾਣੀ ਮਤਲਬ ਕਾਫੀ ਜ਼ਿਆਦਾ ਸੀ। ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿੱਲੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਦਾ ਸੀ ਤੇ ਦੂਸਰੇ ਨੂੰ ਕੱਢਿਆ, ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ। 20-25 ਮਿੰਟ ਲੱਗ ਗਏ ਸਾਨੂੰ ਉੱਪਰ ਚੜਾਉਂਦੇ ਵੀ, ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ।
ਤੇ ਉਸ ਤੋਂ ਬਾਅਦ ਆਪਾਂ ਚੌਹਾਨ ਹਸਪੀਟਲ ਲੈ ਗਏ, ਉੱਥੇ ਜਾ ਕੇ ਇਹਨਾਂ ਨੂੰ ਚੈੱਕ ਚੁੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਕਿ ਲੈ
ਤੇ ਜਾਣਕਾਰੀ ਮੁਤਾਬਕ ਸਾਰੇ ਨੌਜਵਾਨ ਪਠਾਨਕੋਟ ਦੇ ਹੀ ਸੀ ਅਤੇ ਦੇਰ ਰਾਤ ਆਪਣੀ ਕੋਠੀ ਤੋਂ ਆਪਣੇ ਘਰ ਜਾ ਰਹੇ ਸੀ। ਇੱਕ ਨੌਜਵਾਨ ਦਾ ਜਨਮ ਦਿਨ ਵੀ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਕਿ ਹੁਣ ਦੋ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਉਸ ਦੀ ਪਤਨੀ ਕੈਨੇਡਾ ਚਲੀ ਗਈ ਸੀ ਅਤੇ ਹੁਣ ਕੁਝ ਦਿਨਾਂ ਬਾਅਦ ਇਸ ਨੇ ਵੀ ਕੈਨੇਡਾ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਵੱਡਾ ਹਾਦਸਾ ਵਾਪਰਿਆ ਹੈ। ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਦਕਿ ਚਾਰ ਨੌਜਵਾਨ ਖੁਸ਼ਕਿਸਮਤ ਰਹੇ ਕਿ ਉਹ ਸਹੀ ਸਲਾਮਤ ਗੱਡੀ ਵਿੱਚੋਂ ਬਚ ਕੇ ਬਾਹਰ ਨਿਕਲ ਆਏ।
ਇਹ ਰਾਤ ਨੂੰ 1:15 ਵਜੇ ਨਾਲ ਛੇ ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਤੇ ਇਹਦਾ ਤੇ ਹਲੇ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ।
ਹਾਲਾਂਕਿ ਇਹ ਘਟਨਾ ਤੇਜ਼ ਰਫ਼ਤਾਰੀ ਕਾਰਨ ਵਾਪਰੀ ਜਾਂ ਫਿਰ ਨੌਜਵਾਨਾਂ ਨੇ ਕੋਈ ਸ਼ਰਾਬ ਆਦਿ ਪੀਤੀ ਹੋਈ ਸੀ, ਇਸ ਬਾਰੇ ਫਿਲਹਾਲ ਕੋਈ ਵੀ ਖੁਲਾਸਾ ਨਹੀਂ ਹੋ ਸਕਿਆ। ਪਰ ਇਹ ਬੇਹੱਦ ਦੁਖਦਾਈ ਘਟਨਾ ਪਠਾਨਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕਾਠਵਾਲਾ ਪੁਲ ਤੇ ਦੇਰ ਰਾਤ ਇਹ ਹਾਦਸਾ ਵਾਪਰਿਆ। ਛੇ ਨੌਜਵਾਨ ਇੱਕ ਗੱਡੀ 'ਚ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸੀ ਤੇ ਅਚਾਨਕ ਦੂਜੀ ਗੱਡੀ ਨੂੰ ਓਵਰਟੇਕ ਕਰਦਿਆਂ ਉਹਨਾਂ ਦੀ ਕਾਰ ਨਹਿਰ ਵਿੱਚ ਜਾ ਡਿੱਗੀ, ਜਿਸ ਕਾਰਨ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚਾਰ ਨੌਜਵਾਨ ਕਿਸੇ ਤਰ੍ਹਾਂ ਗੱਡੀ ਵਿੱਚੋਂ ਸੁਰੱਖਿਅਤ ਬਾਹਰ ਨਿਕਲਣ ਵਿੱਚ ਕਾਮਯਾਬ ਰਹੇ ਨੇ। ਪਠਾਨਕੋਟ ਤੋਂ ਰੋਹਿਤ ਗੁਪਤਾ, Central Punjab TV.